ਬਲਾਚੌਰ ਦੇ ਨਾਲ ਲੱਗਦੇ ਪਿੰਡ ਸੁਧਾ ਮਾਜਰਾ ਦੇ ਕੋਲ ਬੀਤੀ ਰਾਤ ਨੂੰ ਇੱਕ ਜੈਨ ਕਾਰ ਅਤੇ ਸਕੋਡਾ ਕਾਰ ਦੀ ਆਪਸੀ ਟੱਕਰ ਵਿੱਚ ਜੈਨ ਕਾਰ ਵਿੱਚ ਸਵਾਰ ਇੱਕ ਵਿਅਕਤੀ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਪੁਲਿਸ ਅਧਿਕਾਰੀ ਕੁਲਵੀਰ ਸਿੰਘ ਅਤੇ ਕੁਲਦੀਪ ਨੇ ਦੱਸਿਆ ਕਿ ਇਹ ਹਾਦਸਾ ਬੀਤੀ ਰਾਤ ਨੂੰ ਹੋਇਆ ਹੈ। ਉਹਨਾਂ ਮੁਤਾਬਕ ਨੈਸ਼ਨਲ ਹਾਈਵੇ ਪਿੰਡ ਸੁਧਾ ਮਾਜਰਾ ਦੇ ਕੋਲ ਜੈਨ ਕਾਰ ਨੰਬਰ PB 25B 2177 ਗਲਤ ਸਾਈਡ ਤੋਂ ਆ ਰਹੀ ਸੀ, ਜਿਸ ਨੇ ਪਿੰਡ ਮਾਨੇਵਾਲ ਨੂੰ ਜਾਣਾ ਸੀ ਅਤੇ ਜੈਨ ਕਾਰ ਵਿੱਚ ਮਨਜੀਤ ਸਿੰਘ ਪੁੱਤਰ ਜੋਗਿੰਦਰ ਵਾਸੀ ਮੁੱਤੋਮੰਡ ਬਲਾਚੌਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਅਤੇ ਕਰਨ ਵਾਸੀ ਪਟਿਆਲਾ, ਜੋ ਕਿ ਹੁਣ ਪਿੰਡ ਮਾਨੇਵਾਲ ਤਹਿਸੀਲ ਬਲਾਚੌਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਦੋ ਜਣੇ ਕਾਰ ਵਿੱਚ ਸਵਾਰ ਸਨ। ਕਰਨ ਦੇ ਜ਼ਿਆਦਾ ਸੱਟਾਂ ਲੱਗਣ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਮਨਜੀਤ ਸਿੰਘ ਨੂੰ ਜੇਰੇ ਇਲਾਜ ਲਈ ਸਿਵਲ ਹਸਪਤਾਲ ਬਲਾਚੌਰ ਵਿਖੇ ਦਾਖਲ ਕਰਵਾਇਆ ਗਿਆ ਹੈ। ਦੂਜੇ ਪਾਸੇ ਸਕੋਡਾ ਕਾਰ ਨੰਬਰ PB 998694, ਜੋ ਕਿ ਚੰਡੀਗੜ੍ਹ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ, ਜਿਸ ਨੂੰ ਹਰਸ਼ਦੀਪ ਸਿੰਘ ਪੁੱਤਰ ਸਰਬਜੀਤ ਸਿੰਘ ਵਾਸੀ ਅੰਮ੍ਰਿਤਸਰ ਚਲਾ ਰਿਹਾ ਸੀ ਅਤੇ ਗਲਤ ਸਾਈਡ ਤੋਂ ਆ ਰਹੀ ਜੈਨ ਕਾਰ ਨੇ ਸਾਹਮਣੇ ਤੋਂ ਸਕੋਡਾ ਕਾਰ ਨੂੰ ਟੱਕਰ ਮਾਰੀ ਅਤੇ ਇਹ ਟੱਕਰ ਇੰਨੀ ਭਿਆਨਕ ਸੀ ਕਿ ਇਸ ਟੱਕਰ ਨਾਲ ਦੋਵੇਂ ਕਾਰਾਂ ਦੇ ਪਰਖੱਚੇ ਉੱਡ ਗਏ। ਥਾਣਾ ਕਾਠਗੜ੍ਹ ਦੀ ਪੁਲਿਸ ਨੇ ਦੋਵਾਂ ਕਾਰਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਹਾਂਜੀ ਸਰ, ਇੱਕ ਜਿਹੜਾ ਰਾਤੀ ਹਾਦਸਾ ਹੋਇਆ ਹੈ ਦੋ ਕਾਰਾਂ ਦਾ ਸਿੱਧੇ ਮਾਜਰੇ, ਉਹਦੇ 'ਚ ਕੀ ਜਿਹੜੀ ਸਥਿਤੀ ਕਿਆ ਹੈ, ਕਿੰਨੇ ਬੰਦੇ ਫੱਟੜ ਹੋਏ ਤੇ ਕਿੰਨੇ ਦੀ ਮੌਤ ਹੋਈ ਹੈ?
ਇੱਕ ਦੀ ਮੌਤ ਹੋਈ ਹੈ ਜੀ।
ਹਾਂਜੀ।
ਇੱਕ ਫੱਟੜ ਹੋਇਆ।
ਇਹ ਕਿੱਥੇ ਦੇ ਸੀਗੇ ਇਹ ਰਹਿਣੇ ਵਾਲੇ ਜੀ ਜਿਹਦੀ ਮੌਤ ਹੋਈ ਹੈ?
ਤੋਂ ਮਾਣੇ ਵਾਲੇ ਦੇ।
ਨਾਮ ਪਤਾ ਹੈ ਜੀ ਉਹਨਾਂ ਦਾ ਕੋਈ?
ਕਰਨ ਪਟਿਆਲੇ ਤੋਂ ਆ ਕੇ ਇੱਥੇ ਰਹਿ ਰਿਹਾ ਸੀਗਾ ਕਿਰਾਏ ਤੇ।
ਮਾਣੇਵਾਲ।
ਹਾਂ।
ਤੇ ਦੂਸਰਾ?
ਦੂਸਰਾ ਫੱਟੜ ਜਿਹੜਾ ਹੋਇਆ ਉਹ ਅੰਮ੍ਰਿਤਸਰ ਦਾ ਸੀ।
ਇਹ ਵੀ ਮੋਟੋ ਰਹਿੰਦਾ ਸੀਗਾ, ਕਿੱਥੇ ਰਹਿੰਦਾ ਸੀ?
ਨਹੀਂ ਨਹੀਂ ਨਹੀਂ, ਆਪਣੇ ਜਾ ਰਿਹਾ ਸੀਗਾ ਇਧਰੋਂ ਰੋਪੜ ਰੋਪੜ ਸਾਈਡ ਤੋਂ ਜਾ ਰਿਹਾ ਸੀਗਾ।
ਇਹ ਜਾ ਰਿਹਾ ਸੀ। ਠੀਕ ਹੈ ਜੀ।
ਜਿਹੜਾ ਕਰਨ ਹੈ ਗੱਡੀ ਵਾਲਾ ਮੁੰਡਾ, ਜਿੰਨ ਗੱਡੀ ਵਾਲਾ, ਉਹ ਗੱਡੀ ਰੌਂਗ ਸਾਈਡ ਲਿਆ ਕੇ ਉਧਰੋਂ ਆ ਰਿਹਾ ਸੀ।
ਹਾਂਜੀ। ਇਹ ਕਿੱਧਰੋਂ ਕਿੱਧਰੋਂ ਜਾ ਰਹੇ ਸੀ? ਜਿਹੜੀ ਜਿੰਨ ਸੀ ਕਿੱਧਰੋਂ ਆ ਰਹੀ ਸੀ?
ਇਹ ਜਿੰਨ ਉਹ ਆਪਣੇ ਕੱਟ ਤੋਂ ਮੁੜ ਕੇ ਰੌਂਗ ਸਾਈਡ ਆ ਰਹੇ ਸੀ।
ਨਹੀਂ, ਬਲਾਚੌਰ ਸਾਈਡ ਤੋਂ ਆ ਰਹੀ ਸੀ?
ਬਲਾਚੌਰ ਸਾਈਡ ਤੋਂ।
ਤੇ ਇਹ ਜਿਹੜੀ ਜਿੰਨ ਸੀ?
ਇਹ ਚੰਡੀਗੜ੍ਹ ਸਾਈਡ ਤੋਂ।
ਇਹ ਚੰਡੀਗੜ੍ਹ ਤੋਂ ਉੱਧਰ ਨੂੰ ਜਾ ਰਹੇ।
ਹਾਂਜੀ।
ਤੇ ਹੁਣ ਇਹਦੇ ਵਿੱਚ ਫੱਟੜ ਕਿੰਨੇ ਆ?
ਇੱਕੋ ਹੀ ਫੱਟੜ ਹੈ ਜੀ।
ਇੱਕ ਫੱਟੜ ਆ ਤੇ ਇੱਕ ਦੀ ਮੌਤ ਹੋ ਗਈ।
ਹਾਂਜੀ।
ਜਿੰਨ ਵਾਲੇ ਦੀ ਮੌਤ ਹੋ ਗਈ ਹੈ।
ਹਾਂ, ਦੂਜਾ ਮੁੰਡਾ ਫੱਟੜ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।